ਸ਼ਰੇਆਮ ਦੇਖ ਲੈ ਬਾਈ ਯਾਰ।
ਉਹਦੇ ਕੋ ਆ ਗਿਆ।
ਓ ਯਾਰ ਕੋਈ ਨਾ, ਉਹ ਚ ਕੀ ਆ?
ਨਹੀਂ ਯਾਰ ਬਾਈ ਯਾਰ।
ਉਹ ਬੰਦਾ ਹੀ ਆ ਕਿ ਸਿਰ ਤਾਂ ਦੀਂਹਦਾ ਹਨਾ।
ਬਾਈ ਯਾਰ ਬਾਈ।
ਉਹ ਨਹੀਂ ਯਾਰ, ਤੁਰਨ ਵਾਲੀ ਕਿਹੜੀ ਗੱਲ ਐ, ਇਹ ਚ ਬੰਦਾ ਹੈ।
ਯਾਰ ਬਾਈ ਆਉਂਦਾ ਉਰਾਂ ਨੂੰ।
ਓਏ ਓਏ ਆ ਤਾਂ ਜਾਓ ਯਾਰ, ਬੁਲਟ ਡਰਪੋਕ ਆ ਪਤੰਦਰ ਉੱਥੇ ਆ।
ਯਾਰ ਨਹੀਂ ਜਾਂਦਾ ਯਾਰ।
ਆ ਜਾ।
ਅਸੀਂ ਤਾਂ ਨਹੀਂ ਜਾਂਦੇ ਯਾਰ।
ਕੀ ਹੈ?
ਨਹੀਂ ਯਾਰ ਬਾਈ, ਮੈਂ ਨਹੀਂ ਯਾਰ। ਓਏ ਬਾਈ ਯਾਰ, ਸਾਰੇ ਆਉਂਦੇ ਸੀ ਜਾਂਦਾ ਯਾਰ ਬਾਈ।
ਉਹ ਨਹੀਂ ਯਾਰ, ਐ ਨਹੀਂ ਹੁੰਦਾ ਯਾਰ ਭਰਾਵਾ, ਐ ਨਹੀਂ ਹੁੰਦਾ। ਲੈ ਵੀ ਬਾਈ ਨਾ ਅਕਸ਼ੇ ਕੋਲੇ ਆਏ ਸੀਗੇ ਅਸੀਂ ਤੇ ਬਾਈ ਵੀ ਆਪਣੇ ਨਾਲ ਆ ਹਨਾ, ਸਾਰੇ ਅਸੀਂ ਬੈਠੇ ਹਾਂ, ਹਨੇਰੇ 'ਚ ਦਿਸਦਾ ਨਹੀਂਗਾ ਤੇ ਲਾਈਟਾਂ 'ਚ। ਕਹਿੰਦਾ ਤੁਹਾਨੂੰ ਮੈਂ ਏਰੀਆ ਦਿਖਾ ਕੇ ਆਉਣਾ, ਸਾਡੇ ਨਾ ਥੋੜਾ ਇੱਧਰ ਕੋਈ ਜਾਂਦਾ ਹੀ ਨਹੀਂਗਾ ਰਾਤ ਨੂੰ। ਤੇ ਕੀ ਗੱਲ ਐ ਇਹੋ ਜੀ ਬਾਈ, ਕਿਵੇਂ ਇਹ ਚੱਕਰ?
ਬਾਈ ਆ ਹੈ ਨਾ ਥੋੜਾ ਜਿਹਾ ਸੁੰਨਾ ਜਿਹਾ ਏਰੀਆ ਹੈਗਾ।
ਹਾਂ ਹਾਂ, ਵੀ ਚੋਰੀ ਚਾਰੀ ਦਾ ਡਰ ਹੈ ਕਿ?
ਹਾਂ, ਪਿੰਡ ਤੋਂ ਦੂਰ ਹੈਗਾ ਤੇ ਚੋਰੀ ਤੇ ਲੋਕ ਕਹਿੰਦੇ ਇੱਥੇ ਭੂਤ ਵੀ ਰਹਿੰਦੇ ਹੈਗੇ।
ਭੂਤ ਹੈ, ਕਿਹੜੇ ਭੂਤ ਰਹਿੰਦੇ ਆ ਕਿ ਨਹੀਂ ਬਾਈ ਆਪਣਾ ਬਰਾੜ?
ਨਹੀਂ, ਆਵਾਜ਼ਾਂ ਵੀ ਆਉਂਦੀਆਂ ਬਾਈ।
ਹਾਂ, ਥੋੜਾ ਐ ਨਾ ਕੱਲਾ ਬੰਦਾ ਨਿਕਲਦਾ ਨਾ ਉਦੋਂ ਐ ਥੋੜਾ ਜਿਹਾ ਅਜੀਬ ਜਿਹਾ ਫੀਲ ਹੁੰਦਾ ਇੱਥੇ ਆ।
ਠੀਕ ਆ।
ਆਹ ਏਰੀਆ ਹੈ।
ਮੈਨੂੰ ਲੱਗਦਾ ਤੁਹਾਡੇ ਇੱਧਰ ਗੱਡੀ ਵੀ ਨੀ ਲੰਘਦੀ ਹਨਾ ਇੱਥੇ ਬਾਈ?
ਬਲਜਿੰਦਰ, ਐ ਕਰ।
ਅੱਗੇ ਮਤਲਬ ਪੁਲੀ ਵੀ ਟੁੱਟੀ ਵੀ ਆ।
ਹਾਂ, ਟੁੱਟੀ ਹੈ ਬਾਈ ਪੁਲੀ ਇੱਥੇ, ਹਾਂ ਟੁੱਟੀ ਹੈ।
ਨਹੀਂ, ਕਿੰਨਾ ਕੁ ਗਾਂਹ ਗਾ, ਕਿੰਨਾ ਕੁ ਰਾਹ ਗਾਂਹ ਖੇਤਾਂ 'ਚ ਬਾਹਲਾ ਜਾਂਦਾ?
ਜਾਵਾਂਗੇ ਤਾਂ
ਹਾਂ, ਉਹ ਹੈ ਨਾ ਐ ਨਹੀਂ ਇੱਕ ਥਾਂ ਤੇ ਨਹੀਂ ਰਹਿੰਦਾ।
ਹਾਂ।
ਹੁਣ ਇੱਥੇ ਦੇਖਿਆ, ਉਹ ਫਿਰ ਉੱਥੇ ਖੇਤ 'ਚ ਜਾ।
ਉਹ ਐਵੇਂ, ਉਹ ਭਰਾਵਾ ਐਵੇਂ ਤਾਂ ਗੱਲਾਂ ਫਾਲਤੂ ਦੀਆਂ, ਐ ਚੀਜ਼ਾਂ ਹੁੰਦੀਆਂ ਹੀ ਨਹੀਂ।
ਐਂ ਕਰੋ ਬਲਜਿੰਦਰ, ਆਪਾਂ ਅੱਜ ਵੇਖ ਹੀ ਲੈਨੇ ਆ, ਤਾਂ ਗਏ ਆ।
ਤੇ ਵੇਖ ਲੈਨੇ ਆ, ਇਹ ਚ ਕੀ ਆ। ਇੱਕ ਮਿੰਟ ਆ ਬਾਈ ਨਾ ਲਾਈਟ ਛੱਡੀ।
ਕੈਮਰਾ ਔਨ ਰੱਖੋ, ਮੇਰੀ ਗੱਲ ਸੁਣੋ।
ਇੱਕ ਮਿੰਟ ਆ ਹਨਾ, ਆ ਬੈਠਾ ਹੀ ਆ ਅਕਸ਼ੇ ਆ ਬਰਾੜ ਹਨਾ। ਤੇ ਮੈਂ ਆ ਦੇਖ ਲੈਨੇ ਆ ਵੈਸੇ ਤਾਂ ਊਂ ਐ ਵੀ ਚੋਰਾਂ ਚਾਰਾਂ ਦਾ ਜਾਂ ਕੋਈ ਊਂ ਹੁੰਦਾਗਾ ਰਿਸਕ ਆ ਤੇ ਰਾਤ ਦਾ ਕਾਫੀ ਟਾਈਮ ਆ।
ਬਲਜਿੰਦਰ, ਕੈਮਰਾ ਔਨ ਰੱਖ ਬਾਈ ਤੇ ਆਪਾਂ ਵੇਹਨੇ ਆ ਕੀ।
ਕਰਦੇ ਆ ਗੱਡੀ ਲੌਕ ਇੱਥੇ ਬੰਦ ਕਰਦੇ ਆ, ਅੱਗੇ ਗੱਡੀ ਟੱਪਣੀ ਨਹੀਂ, ਅੱਗੇ ਨਾ ਹੋਊਗਾ ਤੁਹਾਨੂੰ ਦਿਖਾਉਣਾ ਜਾ ਕੇ।
ਪੁਲੀ ਟੁੱਟੀ ਹੈ।
ਮੇਰੀ ਗੱਲ ਸੁਣ।
ਹਾਂ।
ਕੁਛ ਨਹੀਂ ਹੁੰਦਾ, ਆਪਾਂ ਕੇਰਾਂ ਇੱਥੇ
ਇਹ ਚ ਤਾਂ ਕਿੱਡੀ ਕੁ ਗੱਲ ਆ, ਮੈਂ ਲਾਈਟਾਂ ਕਰ ਦੇਣਾ।
ਤੁਰ ਕੇ ਦੇਖਦੇ ਆ ਆਪਾਂ, ਕੋਈ ਚੱਕਰ ਨਹੀਂ।
ਚੱਲ ਦੇਖ।
ਠੀਕ ਹੈ, ਫਲੈਸ਼ ਜਗਾ ਲਾਂਗੇ ਮੋਬਾਈਲ ਦੀ।
ਫਲੈਸ਼ ਲੈ ਕੇ ਆਏ ਸਪੈਸ਼ਲ ਅਸੀਂ ਨਾ। ਹਾਂ, ਇਹਦੇ ਕੋਲੇ ਆਏ ਸੀਗੇ।
ਤੇ ਆਪਾਂ ਵੇਖਦੇ ਆ ਕੋਈ ਨਾ, ਫਿਰ ਅੱਜ ਵੇਖਦੇ ਆ ਬਾਈ ਕਿਹੜੀ ਭੂਤ ਅੱਜ।
ਕੱਢਦੇ ਆ ਭੂਤ ਦੇ ਪਰ। ਚਲੋ। ਆਹ ਕਾਹਦੀ ਆਵਾਜ਼ ਆ ਓਏ?
ਬਾਈ ਯਾਰ, ਮੈਨੂੰ ਤਾਂ ਲੱਗਦਾ ਹੈਗਾ ਕੁਛ ਯਾਰ।
ਹੈਂ?
ਹੈਗਾ ਬਲਜਿੰਦਰ।
ਉਹ ਨਹੀਂ ਨਹੀਂ ਓਏ।
ਨਹੀਂ ਯਾਰ ਬਾਈ।
ਉਹ ਯਾਰ ਨਰਮੇ ਵਾਲਾ ਏਰੀਆ, ਇੱਥੇ ਕੋਈ ਹੋਰ ਹੋਣਾ, ਜਿਵੇਂ ਆਪਾਂ ਜਾਨਵਰ ਕੁੱਤਾ ਕੱਤਾ ਜਾਂ ਹੋਰ ਕੋਈ ਚੀਜ਼ ਆਉਂਦੀਆਂ।
ਯਾਰ ਐਂ ਥੋੜਾ ਕੁੱਤਾ ਲਗਾਤਾਰ ਕਰਦਾ ਹੁੰਦਾ ਬਾਈ ਯਾਰ।
ਨਹੀਂ ਨਹੀਂ, ਉਹ ਤਾਂ ਮੁੰਡਾ ਉੱਤੇ ਕੁਛ ਹੈਗਾ ਹਨਾ।
ਮੈਂ ਨਹੀਂ ਯਾਰ ਬਾਈ।
ਉਹ ਨਹੀਂ, ਕੁਛ ਹੈ ਨਹੀਂਗਾ।
ਨਹੀਂ ਯਾਰ।
ਲਾਈਟ।
ਨਹੀਂ, ਡਰ ਲੱਗਦਾ ਬਾਈ।
ਬੈਟਰੀ ਜਗਾਈ ਰੱਖ।
ਬੈਟਰੀ ਨਹੀਂ ਯਾਰ, ਡਰ ਲੱਗਦਾ ਬਾਈ।
ਉਹ ਯਾਰ ਡਰਦਾ ਕਾਹਤੋਂ ਐ ਯਾਰ, ਇਹ ਚੀਜ਼ਾਂ ਨਹੀਂ ਹੁੰਦੀਆਂ ਇਹੋ ਜਿਹੀਆਂ।
ਚਾ ਬਹੁਤ।
ਲੈ ਵੀ ਅਕਸ਼ੇ, ਆ ਜਾ ਦੇਖੀਏ, ਪੁਲੀ ਆ ਗਈ ਸੀ ਨਾ ਮੂਹਰੇ ਤਾਂ ਮੈਨੂੰ ਲੱਗਦਾ ਬਰਾੜ। ਹਾਂ ਬਾਈ।
ਬਲਜਿੰਦਰ, ਪੁਲੀ ਤਾਂ ਆ ਗਈ ਬਾਈ ਯਾਰ, ਮੈਂ ਨਾ ਰਹਿਣ ਦੇ ਯਾਰ।
ਉਹ ਨਹੀਂ ਨਹੀਂ, ਆ ਜਾ ਵੇਖ ਆਉਣੇ, ਐਡੇ ਕਿੱਡੀ ਗੱਲ ਆ।
ਚੱਕਰ ਪਤਾ ਕੀ ਆ, ਪੁਲੀ ਵੀ ਨਾ ਦੇਖ ਲੈ ਟੁੱਟੀ ਆ, ਚੋਰ ਚਕੱਪੇ ਵੀ ਤੇਰੀ ਗੱਲ ਵੀ
ਉਹ ਯਾਰ ਯਾਰ ਕੀ ਪਤਾ, ਕਈ ਵਾਰੀ ਹੋਰ ਧੰਦਾ ਚੱਲਦਾ ਹੁੰਦਾ, ਇਹ ਚੀਜ਼ਾਂ ਹੋ ਸਕਦਾ ਇਹ ਭੂਤ ਚੀਜ਼ਾਂ ਇਹ ਨਹੀਂ ਹੁੰਦੀਆਂ।
ਬਾਈ ਯਾਰ। ਯਾਰ ਮੈਂ
ਕਹਿੰਦੇ
ਇੱਕ ਆ ਯਾਰ ਪੁਲੀ ਨਾ, ਮੈਨੂੰ ਗੱਲ ਸੁਣ ਅਕਸ਼ੇ।
ਪਿੰਡ ਦਾ ਬੰਦਾ ਇਹਦਾ ਝੂਠ ਮਾਰਦਾ ਯਾਰ।
ਅਕਸ਼ੇ, ਆਹ ਪੁਲੀ ਕਿਉਂ ਟੁੱਟੀ ਐ ਇਹ? ਬਣਾਉਂਦੇ ਨਹੀਂ ਤੁਸੀਂ?
ਬਣਾ ਦਿੰਦੇ ਆ ਪੁਲੀ ਨੂੰ ਤਾਂ।
ਤੇ ਜਿਵੇਂ ਸਵੇਰ ਨੂੰ ਦੇਖਦੇ ਆ ਨਾ, ਆਹ ਟੁੱਟੀ ਮਿਲਦੀ।
ਟੁੱਟੀ ਮਿਲਦੀ ਹੈ ਨਾ। ਬਾਈ ਬਲਜਿੰਦਰ ਰਹਿਣ ਦੇ ਯਾਰ, ਇੰਨੀ ਦੂਰ ਫਿਰਦੇ ਆ ਬਾਈ, ਲੈਣਾ ਕੀ ਹੈ ਯਾਰ ਬਾਈ?
ਲੈ ਯਾਰ, ਕੋਈ ਚੱਕਰ ਨਹੀਂਗਾ, ਤੂੰ ਆ ਜਾ ਤਾਂ ਸਹੀ।
ਜਵਾਕਾਂ ਵਾਲੀਆਂ ਗੱਲਾਂ ਹੋ ਜਾਂਦੀਆਂ, ਮੈਂ ਤੈਨੂੰ ਦੱਸ, ਰਹਿਣ ਦੇ ਬਾਈ ਯਾਰ, ਮੰਨ ਜਾਈਦੀ ਹੁੰਦੀ ਗੱਲ ਯਾਰ।
ਨਹੀਂ ਨਹੀਂ, ਕੋਈ ਚੱਕਰ ਨਹੀਂਗਾ।
ਬਾਈ ਯਾਰ, ਤੂੰ ਦੱਸ ਅਕਸ਼ੇ ਯਾਰ, ਅਕਸ਼ੇ ਆ।
ਓਏ ਯਾਰ ਡਰਦੇ, ਮੇਰੀ ਗੱਲ ਸੁਣ, ਮੈਂ ਹੈਗਾ।
ਨਾ ਕਰਿਆ ਕਰ ਯਾਰ।
ਓਏ ਯਾਰ ਬਾਈ, ਤੁਹਾਡੇ ਮਨਾਂ 'ਚ ਵਹਿਮ ਆ, ਤੁਹਾਡੇ ਮਨਾਂ 'ਚ ਵਹਿਮ ਆ।
ਮੈਂ ਨਹੀਂ ਆਉਣਾ ਗਾਂਹ ਨੂੰ ਯਾਰ।
ਤੁਹਾਡੇ ਮਨਾਂ 'ਚ ਵਹਿਮ ਆ ਬਾਈ, ਐਡਾ ਕੋਈ ਚੱਕਰ ਨਹੀਂ ਐ, ਇਹੋ ਜਿਹੀਆਂ ਚੀਜ਼ਾਂ ਨਹੀਂ ਹੁੰਦੀਆਂ।
ਬਾਈ ਬਲਜਿੰਦਰ, ਉਹ ਉਹ ਵੇ ਬਾਈ ਯਾਰ।
ਮੇਰੇ ਨਾਲ। ਉਹ ਨਹੀਂ, ਕੁਛ ਨਹੀਂਗਾ ਉੱਥੇ, ਕੀ ਆ ਯਾਰ?
ਯਾਰ ਹੈਗਾ ਕੁਛ ਯਾਰ।
ਉਹ ਨਹੀਂ, ਆ ਜਾ, ਮੈਂ ਦਿਖਾਉਣਾ ਕੀ ਆ ਉੱਥੇ, ਕੁਛ ਨਹੀਂਗਾ।
ਯਾਰ ਅੱਜ ਸਾਨੂੰ।
ਬਾਈ ਯਾਰ।
ਉਹ ਨਹੀਂ ਯਾਰ, ਆ ਤਾਂ ਸਹੀ, ਗਾਂਹ ਤਾਂ ਆ ਯਾਰ, ਮੇਰੇ ਨਾਲ ਗੱਲ ਤਾਂ ਸੁਣ, ਕੀ ਹੈ ਇੱਥੇ?
ਬਾਈ।
ਉਹ ਦੇਖ ਬਾਈ।
ਓ ਯਾਰ ਨਹੀਂ ਯਾਰ, ਐ ਚੀਜ਼ਾਂ ਹੁੰਦੀਆਂ ਯਾਰ ਇਹ।
ਬਾਈ ਯਾਰ ਬਲਜਿੰਦਰ ਰਹਿਣ ਦੇ ਯਾਰ।
ਉਹ ਨਹੀਂ ਉਹ ਭਰਾਵਾ।
ਬਲਜਿੰਦਰ ਬਾਈ ਹੈਗਾ ਯਾਰ ਕੁਛ ਬਾਈ, ਬਲਜਿੰਦਰ ਨਾ ਯਾਰ। ਬਾਈ ਵਾਜਾ ਬਾਈ।
ਓ ਯਾਰ ਬੰਦੇ ਆ ਕੋਈ, ਮੈਨੂੰ ਲੱਗਦਾ ਕੋਈ ਇੱਥੇ ਚੱਲਦਾ ਹੋਣਾ ਕੰਮ ਧੰਦਾ ਉਹ ਜਾਂ ਉਹ ਡਰਾਉਂਦੇ ਆ, ਇਹ ਜਾਂ ਹੈ ਨਹੀਂਗਾ। ਬਸ ਆਪਾਂ ਆਪਦੀ ਸੇਫਟੀ ਰੱਖ ਲਾ, ਮੈਂ ਅੱਜ ਕਲੀਅਰ ਕਰ ਦੇਣਾ। ਅਕਸ਼ੇ ਆ ਯਾਰ, ਐਵੇਂ ਕਿਉਂ ਡਰੀ ਜਾਂਦਾ? ਉਰੇ ਆ, ਗਾਂਹ ਆ ਜਾ ਬਾਈ।
ਕੋਲੇ ਕੁਛ ਵੀ ਨਹੀਂ ਬਾਈ ਯਾਰ।
ਉਹ ਕੁਛ ਨਹੀਂਗਾ, ਕੀ ਆ ਇੱਥੇ? ਖੜ ਜਾ, ਆ ਜਾ, ਕੀ ਆ ਇੱਥੇ? ਕੁਛ ਨਹੀਂਗਾ।
ਉਹ ਦੇਖ ਬਾਈ ਓਏ।
ਬਾਈ ਉਹ ਵੇਖ ਬਾਈ, ਉਹ ਹੈਗਾ।
ਮੈਨੂੰ ਤਾਂ ਦਿਸਿਆ ਨਹੀਂਗਾ।
ਬਾਈ ਉਹ ਵੇਖ, ਛਾਂ ਪੈਂਦੀ ਆ ਯਾਰ, ਅਕਸ਼ੇ ਦਿੰਦਾ ਯਾਰ ਬਾਈ ਯਾਰ ਬਲਜਿੰਦਰ।
ਮੈਨੂੰ ਨਹੀਂ ਦਿਸਿਆ ਬਾਈ ਯਾਰ।
ਕਰੀ ਜਾਂਦਾ ਯਾਰ।
ਉਹ ਕਿਉਂ ਡਰੀ ਜਾਂਦੇ? ਖੜ ਜਾ, ਗਾਂਹ ਤਾਂ ਆ ਜਾ।
ਨਹੀਂ ਯਾਰ, ਅਸੀਂ ਨਹੀਂ ਜਾਂਦੇ।
ਓਏ ਆ ਤਾਂ ਜਾ ਯਾਰ।
ਅਸੀਂ ਤਾਂ ਜਾਂਦੇ ਆ।
ਬਾਈ ਯਾਰ।
ਤੂੰ ਐ ਧੱਕਾ ਕਰੀ
ਉਹ ਨਹੀਂ ਯਾਰ, ਕੁਛ ਕੀ ਆ?
ਉਹ ਵੇ ਬਾਈ, ਛਾਂ ਦਿਖਦੀ ਆ ਯਾਰ।
ਕੀ ਆ ਉੱਥੇ?
ਉਹ ਦੇਖ ਲੈ ਯਾਰ।
ਦੇਖ ਯਾਰ ਬਾਈ।
ਬਾਈ ਉਹ
ਬੰਦਾ ਆ ਯਾਰ। ਓਏ ਮੈਂ ਦੇਣਾ, ਆ ਜਾ, ਮੈਂ ਦੇਣਾ।
ਹੁੰਦਾ ਬਾਈ ਭੂਤ ਯਾਰ।
ਓਏ ਯਾਰ ਬੰਦੇ ਯਾਰ, ਭੂਤ ਕਿਉਂ ਡਰੀ ਜਾਂਦੇ ਆ?
ਬਾਈ ਮੈਂ ਨਹੀਂ ਜਾਂਦਾ ਯਾਰ।
ਆ ਜਾ।
ਅਸੀਂ ਤਾਂ ਨਹੀਂ ਜਾਂਦੇ ਯਾਰ।
ਕੀ ਆ?
ਨਹੀਂ ਯਾਰ ਬਾਈ ਮੈਂ ਨਹੀਂ ਯਾਰ। ਉਹ ਵੇ ਬਾਈ ਯਾਰ, ਸਾਰੇ ਆਉਂਦੇ ਸੀ ਜਾਂਦਾ ਯਾਰ ਬਾਈ।
ਉਹ ਨਹੀਂ ਯਾਰ, ਐ ਨਹੀਂ ਹੁੰਦਾ ਯਾਰ ਭਰਾਵਾ, ਐ ਨਹੀਂ ਹੁੰਦਾ। ਉਹ ਕੋਈ ਚੋਰ ਚਾਰ ਜਾਂ ਇਹ ਕੋਈ ਚੱਕਰ ਹੋਊਗਾ, ਚੱਕਰ ਹੋਣਾ ਯਾਰ ਬਾਈ। ਅਕਸ਼ੇ ਮੰਨੀ ਦੀ ਹੁੰਦੀ, ਅੱਜ ਲੈ ਕਲੀਅਰ ਕਰਕੇ ਦਿੰਨਾ ਮੈਂ।
ਸਾਡੇ ਤਾਂ ਪਿੰਡ ਵਾਲੇ ਕਹਿੰਦੇ ਅਸੀਂ ਤਾਂ ਨਹੀਂ ਲੰਘਦੇ ਯਾਰ।
ਬਾਈ ਯਾਰ ਨਹੀਂ ਯਾਰ, ਆ ਵੇ ਬਾਈ ਯਾਰ, ਵੇਖ ਲੈ ਬਾਈ ਯਾਰ, ਤੂੰ ਰਹਿਣ ਦੇ ਯਾਰ ਬਾਈ।
ਉਹ ਨਹੀਂ, ਤੂੰ ਆ ਤਾਂ ਸਹੀ।
ਨਹੀਂ ਬਾਈ ਆ ਯਾਰ ਬਲਜਿੰਦਰ ਬਾਈ, ਮੈਂ ਨਹੀਂ, ਨਹੀਂ ਯਾਰ ਬਾਈ ਯਾਰ।
ਉਹ ਨਹੀਂ ਯਾਰ।
ਬਾਈ ਯਾਰ
ਓਏ ਏਡੀ ਕਿੱਡੀ ਗੱਲ ਆ ਯਾਰ।
ਬਾਈ ਕੋਲੇ ਤਾਂ ਕੁਛ ਨਹੀਂ ਯਾਰ ਬਾਈ ਯਾਰ।
ਉਹ ਭੱਜਦੇ ਕਾਹਤੋਂ ਯਾਰ? ਉਹ ਉਰੇ ਤਾਂ। ਉਹ ਕੀ ਆ ਉਹ? ਉਹ ਕੀ ਆ? ਉਹ ਐ ਥੋੜੀ ਹੁੰਦਾ ਯਾਰ।
ਬਾਈ ਵਿਚਾਲੇ ਕੀ ਆ ਯਾਰ?
ਓ ਯਾਰ ਨਹੀਂ ਆ, ਲੈ, ਮੈਂ ਅੱਜ ਦੇਖਦਾ ਨਾ।
ਦੇਖ ਲੈ ਬਾਈ ਯਾਰ।
ਉਹ ਦੇਖੋ ਆ ਗਿਆ।
ਓ ਯਾਰ ਕੋਈ ਨਾ, ਉਹ ਚ ਕੀ ਆ?
ਨਹੀਂ ਯਾਰ ਬਾਈ ਯਾਰ।
ਉਹ ਬੰਦਾ ਹੀ ਆ ਕਿ ਸਿਰ ਤਾਂ ਦੀਂਹਦਾ ਹਨਾ।
ਬਾਈ ਯਾਰ ਬਾਈ।
ਉਹ ਨਹੀਂ ਯਾਰ, ਤੁਰਨ ਵਾਲੀ ਕਿਹੜੀ ਗੱਲ ਐ, ਇਹ ਚ ਬੰਦਾ ਹੈ।
ਯਾਰ ਬਾਈ ਆਉਂਦਾ ਉਹਨਾਂ ਨੂੰ।
ਓਏ ਓਏ ਆ ਤਾਂ ਜਾਓ ਯਾਰ, ਬੁਲਟ ਕੰਮ ਪਤੰਦਰੋ, ਤੁਸੀਂ ਮੈਨੂੰ ਡਰੀ ਜਾਂਦੇ, ਮੈਨੂੰ ਐ ਆ ਵੀ ਊਂ ਨਾ ਕੋਈ ਹੋਰ ਚੱਕਰ ਹੋਵੇ, ਐਡਾ ਤਾਂ ਕੋਈ ਚੱਕਰ ਨਹੀਂ। ਉਹ ਮੈਨੂੰ ਕਾਹਤੋਂ ਖਿੱਚਦੇ ਆ? ਓ ਯਾਰ ਨਹੀਂ ਯਾਰ, ਇੰਨਾ ਕੀ ਹੈ?
ਆਈ ਜਾਂਦਾ ਯਾਰ।
ਲੈ ਲੈ।
ਨਹੀਂ ਯਾਰ ਬਾਈ।
ਚੱਲੀਏ।
ਓ ਯਾਰ ਉਹ ਭਾਈ ਤੇ ਕਾਹਤੋਂ ਹੈ ਯਾਰ?
ਬਾਈ ਮੈਂ ਤਾਂ ਜਾਣਾ।
ਇੱਕ ਤਾਂ ਮੈਂ ਇਕੱਲਾ ਹੁਣ, ਐ ਨਹੀਂ ਪਤਾ ਕੀ ਪਤਾ ਗਾਂਹ ਕਿੰਨੇ ਕੁ ਹੋ ਸਕਦੇ ਬੰਦੇ।
ਹੈ ਨਹੀਂ ਨਾ ਹੁਣ ਕੁਛ ਵੇਖ।
ਕੁਛ ਹੈਗਾ, ਆਓ ਫਿਰਦਾ, ਤੁਸੀਂ ਕਹਿੰਦੇ ਬੰਦਾ ਯਾਰ, ਚੋਰ ਹੈ।
ਓਏ ਬਾਈ, ਮੈਂ ਤਾਂ ਜਾਣਾ ਬਾਈ।
ਬਾਈ ਯਾਰ।
ਉਹ ਭੱਜਦਾ ਕਾਹਤੋਂ ਹੈ ਯਾਰ?
ਮੈਂ ਤਾਂ ਜਾਣਾ ਬਾਈ।
ਨਹੀਂ ਯਾਰ ਬਸ ਐਂ ਕਰ, ਮੇਰੀ ਗੱਲ ਸੁਣ, ਮੇਰੀ।
ਓ ਯਾਰ, ਐਵੇਂ ਡਰੀ ਗਏ, ਉਹ ਬੰਦਾ ਭੱਜ ਗਿਆ, ਇੱਥੇ ਕੀ ਹੈਗਾ ਯਾਰ?
ਨਹੀਂ ਯਾਰ ਬਾਈ।
ਕੁਛ ਨਹੀਂ ਹੈਗਾ ਇੱਥੇ, ਮੋੜ ਲਿਆ ਮੈਂ ਤੁਹਾਨੂੰ ਅੱਜ ਸਾਰਾ।
ਉਹ ਦੂਜੇ ਪਾਸੇ, ਉਹ ਦੂਜੇ।
ਕਿਉਂ ਡਰੀ? ਖੜ ਜਾ।
ਯਾਰ,
ਲੈ, ਖੜ ਜਾ, ਮੈਂ ਤੈਨੂੰ ਦਿਖਾਉਣਾ, ਐਵੇਂ ਡਰੀ ਜਾਂਦੇ ਯਾਰ, ਖੜ ਜਾ।
ਯਾਰ, ਦੂਜੇ ਪਾਸੇ।
ਆ ਸੂਆ ਟੱਪਿਆ ਆਹ।
ਯਾਰ, ਸੂਆ ਟੱਪ ਗਿਆ, ਭੂਤ ਆ ਯਾਰ,
ਉਹ ਬੰਦਾ ਯਾਰ, ਕੋਈ ਯਾਰ ਨਿੱਕਾ ਜਿਹਾ ਤਾਂ ਸੂਆ। ਖੜ ਜਾ, ਪੁਲੀ ਆ ਗਈ, ਆ ਜਾ ਤੁਹਾਨੂੰ ਦਿਖਾਉਣਾ ਮੈਂ। ਉਹ ਮੇਰੀ ਗੱਲ ਸੁਣ, ਆ ਜਾ, ਮੈਂ ਦਿਖਾਉਣਾ। ਇਹ ਚ ਕੀ ਆ ਯਾਰ, ਜੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਮੈਂ ਕਰਦਾ। ਆ ਜਾ ਮੇਰੇ ਨਾਲ ਆ।
ਆਈ ਜਾਂਦੇ ਯਾਰ ਬਾਈ, ਕੀ ਯਾਰ।
ਉਹ ਕੋਈ ਨਾ, ਕੀ ਚੱਕਰ ਹੈ ਯਾਰ, ਐਡਾ ਕੀ ਹੈ?
ਦੇਖ ਲਓ ਯਾਰ ਬਾਈ।
ਲੈ ਕਿਤੇ ਹੈ ਹੀ ਨਹੀਂਗਾ।
ਬਾਈ, ਖਤਮ ਹੋ ਜਾਂਦਾ ਕਿਤੇ ਆਇਆ।
ਉਹ ਅੱਛਾ, ਤਮ ਛੂ ਤੁਮ ਹੋਣ ਨੂੰ ਦੱਸ ਕੀ ਹੈ ਇਹ ਯਾਰ।
ਮੇਰੀ ਗੱਲ ਸੁਣ, ਪਿੰਡ ਦਾ ਬੰਦਾ ਯਾਰ ਅਕਸਰ।
ਲੈ, ਆ ਜਾਂਦਾ, ਖੜ ਜਾ।
ਮੈਨੂੰ ਤਾਂ ਪਤਾ।
ਬਾਈ, ਉਹ ਯਾਰ।
ਉਹ ਖੜ ਜਾ, ਲੈ, ਮੈਂ ਤੈਨੂੰ ਦਿਖਾਉਣਾ ਯਾਰ, ਆ ਜਾ ਯਾਰ, ਮੈਂ ਇੰਨਾ ਕਿਉਂ ਡਰੀ ਜਾਂਦਾ ਯਾਰ? ਲੈ, ਆਹ ਭੂਤ ਹੁੰਦੇ ਆਹ ਮੂੰਹ ਯਾਰ।
ਪੁੱਠਾ ਚੱਲੀ ਜਾਂਦਾ ਬਾਈ।
ਇਹ ਚ ਕੀ ਹੈ ਯਾਰ?
ਬਾਈ ਬਲਜਿੰਦਰ।
ਓਏ ਯਾਰ, ਮੈਂ ਉਹ ਕੋਈ ਪੁੱਠੇ ਪੱਠੇ ਨਹੀਂ ਚੱਲਦੇ ਗੇ, ਮੈਂ ਤੁਹਾਨੂੰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦਿੰਦਾ। ਇਹ ਐਡਾ ਹੁੰਦਾ ਫਿਰ ਭੱਜਦਾ ਕਿਉਂ? ਇਹ ਚੋਰ ਚਾਰ ਵਾਲਾ ਕੰਮ ਆ ਬਈ ਯਾਰ ਇੱਥੇ ਕੋਈ। ਲੈ।
ਹੈਗਾ ਯਾਰ, ਹੈਗਾ।
ਉਹ ਨਹੀਂ।
ਆਇਆ ਕਿਵੇਂ?
ਬਾਈ, ਬਾਈ।
ਓ ਯਾਰ ਬਾਈ ਯਾਰ, ਨਿੱਕਾ ਜਿਹਾ ਸੂਆ, ਮੈਂ ਟੱਪ ਕੇ ਦਿਖਾ ਦਿੰਦਾ, ਲੈ।
ਚੱਲ ਮੇਰੀ ਬਾਈ, ਕੋਈ ਵੀ ਹੈ ਯਾਰ।
ਹਾਂ।
ਤੂੰ ਕਹਿੰਦਾ ਚੋਰ ਹੈ।
ਹਾਂ।
ਮੈਂ ਕਹਿੰਦਾ ਬਾਈ ਹੈਗਾ ਕੁਛ।
ਹਾਂ।
ਹੈਗਾ ਨਾ ਬਾਈ, ਥਾਂ ਵੇਖ ਲੈ ਕਿੰਨਾ ਖਤਰਨਾਕ ਹੈ ਤੇ ਖੜੇ ਵੇਖ ਲੈ।
ਹਾਂ, ਮੈਂ ਤੇਰੀ ਗੱਲ ਮੰਨਦਾ, ਮੈਂ ਪਹਿਲੇ ਮੈਂ ਹੋਰ ਨੁਕਸਾਨ ਨਾ ਹੋ ਜਾਏ, ਇਹ ਚੀਜ਼ਾਂ ਨਹੀਂ ਆ, ਇਹੀ ਚੀਜ਼ ਆ ਕੋਈ ਇੱਥੇ ਕੋਈ ਹੈਗਾ ਕੰਮ ਕੋਈ
ਬਾਈ ਸਿਸਟਮ। ਚੋਰ ਹੀ ਲਾ ਲਾ, ਕੱਲੇ ਆ ਨਾ, ਕੋਈ ਸੱਟ ਫੇਟ ਮਾਰ ਗਿਆ, ਆਪਾਂ ਕੀ ਘਰੇ ਪਤਾ ਕਿਸ ਨੂੰ।
ਓ ਯਾਰ ਚੱਲ ਠੀਕ ਆ, ਮੈਂ ਤੁਹਾਡੀ ਮੰਨ ਲੈਣਾ, ਆ ਜਾ ਗੱਡੀ ਚੱਲ, ਕੋਈ ਚੱਕਰ ਨਹੀਂ। ਮੈਂ ਤਾਂ ਐਡਾ ਦੁੱਧ ਦਾ ਦੁੱਧ, ਪਾਣੀ ਦਾ ਲੈ ਕਿੱਦਾਂ ਜੇ ਐਡਾ ਹੀ ਫਿਰ ਖੜਦਾ।
ਬਾਈ ਯਾਰ, ਬਾਈ ਲਾਈਟ ਨਾ ਬੰਦ ਕਰੀਂ, ਮਗਰ ਨਾ ਆ ਯਾਰ ਬਾਈ।
ਉਹ ਨਹੀਂ ਆਉਂਦਾ ਯਾਰ, ਚੱਲ ਚੱਲੀਏ ਗੱਡੀ ਕੋਲ। ਮੈਂ ਤਾਂ ਕੋਈ ਚੱਕਰ ਨਹੀਂ, ਪਰ ਮੈਂ ਉਹਦੇ ਮਗਰ ਵੀ ਜਾ ਕੇ ਤੈਨੂੰ ਪਰ ਮੈਨੂੰ ਐ ਆਪਣੇ ਕੋਲੇ ਕੋਈ ਚੀਜ਼ ਹੈ ਨਹੀਂ ਇਹੋ ਜਿਹੀ।
ਨਹੀਂ ਯਾਰ ਬਾਈ ਤੂੰ।
ਯਾਰ ਬਾਈ ਧੱਕਾ ਕਰਦਾ, ਮੈਂ ਪਿੰਡ ਦਾ ਐਸੇ
ਯਾਰ ਕਾਸ਼ ਬਾਈ ਮੈਂ।
ਉਹ ਨਹੀਂ ਯਾਰ, ਐ ਕੁਛ।
ਉਹ ਦੇਖੋ ਓਏ ਬਾਈ, ਓਏ ਆਵਾਜ਼ ਬਾਈ ਐਂ ਥੋੜੀ ਹੁੰਦਾ ਯਾਰ।
ਬਾਈ ਯਾਰ।
ਚੱਲ ਕੋਈ ਨਾ, ਚੱਲ ਮੈਂ ਚੱਲਦੇ ਆ, ਗੱਡੀ ਕੱਢ ਲੈ, ਇਹ ਚ ਕੀ ਹੈ?
ਚਲੋ ਯਾਰ।
ਉਹ ਐਂ ਵੀ ਨੁਕਸਾਨ ਨਾ ਹੋ ਜਾਏ ਹੋਰ ਕੁਛ। ਚਲੋ ਠੀਕ ਹੈ।